ਵਿਖਾ ਹੀ ਦੋਗੇ ਭਾਈ, ਮੁਜਰਮ ਵੇਖਣ ਨਹੀਂ ਦੇਣ ਦੇ। ਇਹਦੇ ਕੋ ਮੁਜਰਮ ਆ, ਮੈਂ ਨਾ ਕੋ ਮੁਜਰਮ ਆ, ਮੁਜਰਮ ਆ, ਹੁਣ ਵੇਖਣ ਨਹੀਂ ਦਿੰਦੇ ਤੁਸੀਂ। ਕਿਹੜੇ ਕਤਲ ਕੀਤੇ ਉਹਨਾਂ ਨੇ ਤੁਹਾਡਿਆਂ ਨੇ? ਕਿੰਨੇ ਕੁ ਕਤਲ ਕਰਤੇ ਸਾਡੇ ਮੁੰਡਿਆਂ ਨੇ? ਹਾਂ, ਇਹ ਕਤਲ ਕੀਤਾ ਹੀ ਕਿਸੇ ਨੇ।
ਇਹ ਭਗਵੰਤ ਮਾਨ ਜੋ ਕਰਦਾ ਪਿਆ ਗਲਤ ਗੱਲ। ਅਸੀਂ ਹੁਣ ਤੁਹਾਡੇ ਪਿਓ ਇੱਧਰ ਦੀ ਲੰਘੇ ਤੇ ਹੋਇਆ ਦੀ ਨਹੀਂ ਲੰਘਣੇ। ਕਿੱਦਾਂ ਦੀ ਲੱਗਦੀ ਆਪਣੇ ਪਿਓ ਦੀ? ਮਰ ਜਾ, ਸ਼ਰਮ ਜਾ ਮਰ ਲਾਹਨਤ ਤੁਹਾਡੇ।
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਸੈਸ਼ਨ ਅ, ਮੇਰਾ ਨਾਮ ਹਾਕਮ ਸਿੰਘ ਐਡਵੋਕੇਟ ਹੈ, ਮੈਂ ਸਰਬਜੀਤ ਸਿੰਘ ਕਲਸੀ ਨੂੰ ਰਿਪਰੈਜ਼ੈਂਟ ਕਰ ਰਿਹਾ ਵਾਂ। ਮੇਰੇ ਨਾਲ ਸ਼ਰਮਾ ਜੀ ਤੇ ਸਿਮਰਨਜੀਤ ਸਿੰਘ, ਇਹ ਵੀ ਮੇਰੇ ਨਾਲ ਉਹਨਾਂ ਦੇ ਕੇਸ ਰਿਪਰੈਜ਼ੈਂਟ ਕਰ ਰਹੇ ਨੇ। ਤੇ ਅੱਜ ਉਹਨਾਂ ਨੂੰ ਮਾਨਯੋਗ ਸੈਸ਼ਨ ਕੋਰਟ ਦੇ ਵਿੱਚ ਅੰਮ੍ਰਿਤਸਰ ਪੇਸ਼ ਕੀਤਾ ਗਿਆ ਸੀ ਚਾਰਜ ਫਰੇਮ ਦੇ ਵਾਸਤੇ, ਤੇ ਉਹਨਾਂ ਦੇ ਉੱਤੇ ਅੱਜ ਜਿਹੜੇ ਚਾਰਜ ਨੇ ਉਹ ਫਰੇਮ ਕੀਤੇ ਗਏ ਨੇ। ਜਿਹੜੇ ਸੈਕਸ਼ਨ ਦੇ ਵਿੱਚ ਐਫ ਆਈ ਆਰ ਹੋਈ ਸੀ ਤਿੰਨ ਸੌ ਸੱਤ ਤੇ ਹੋਰ ਜਿਹੜੇ ਸੈਕਸ਼ਨ ਸੀ, ਉਹਨਾਂ ਸੈਕਸ਼ਨ ਦੇ ਵਿੱਚ ਹੀ ਅੱਜ ਜਿਹੜੇ ਉਹ ਚਾਰਜ ਫਰੇਮ ਕੀਤੇ ਗਏ ਨੇ।
ਟੋਟਲ ਕਿੰਨੇ ਜਣੇ ਸਰ ਪੇਸ਼ ਕੀਤੇ ਗਏ ਨੇ?
ਅ, ਜਿਹੜੇ ਐਨਐਸਏ ਤੋਂ ਐਨਐਸਏ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ 'ਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਉਹ ਬਾਕੀ ਸਾਰੇ ਜਾਣੇ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਚਾਹੇ ਉਹ ਚਾਚਾ ਹਰਜੀਤ ਸਿੰਘ ਹੋਵੇ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਲੇਕਿਨ ਜਿਸ ਤਰ੍ਹਾਂ ਬਾਜੇਕੇ ਹੋਣਾ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਸੌ ਦੇ ਕਰੀਬ ਵਾਈਟ ਪੇਪਰ ਤੇ ਸਾਈਨ ਕਰਵਾਏ ਗਏ ਨੇ ਔਰ ਜੋ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਉਹਨਾਂ ਦਾ ਬਿਆਨ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਜੀ ਉਹਨੂੰ ਸਰ?
ਅ, ਜਿਹੜੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਜਿਹੜੀ ਕਸਟੋਡੀਅਨ ਇੰਟਰੋਗੇਸ਼ਨ ਦੇ ਦੌਰਾਨ ਕੋਈ ਵੀ ਸਟੇਟਮੈਂਟ ਹੈ, ਉਹਦੇ ਉੱਤੇ ਕਿਸੇ ਤਰੀਕੇ ਦਾ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ, ਉਹਦੀ ਪ੍ਰਮਾਣਿਕਤਾ ਬਿਲਕੁਲ ਸਿੱਧ ਨਹੀਂ ਹੁੰਦੀ। ਸੋ ਮੇਰੇ ਹਿਸਾਬ ਨਾਲ ਇਹ ਗੱਲ ਹੈ ਕਿ ਜਿਹੜਾ ਕਸਟੋਡੀਅਨ ਇੰਟਰੋਗੇਸ਼ਨ ਦੇ ਵਿੱਚ ਜਿਹੜੀ ਸਟੇਟਮੈਂਟ ਹੈ, ਉਹਦੇ ਉੱਤੇ ਬਲੀਵ ਨਾ ਕੀਤਾ ਜਾਵੇ।
ਹੁਣ ਕੀ ਪੋਜੀਸ਼ਨ ਹੈ ਜੀ ਅੰਦਰ ਸਾਰੇ ਲੈ ਕੇ ਜਾ ਰਹੇ?
ਹੁਣ ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜੀ ਜੇਲ੍ਹ ਦੇ ਵਿੱਚ ਕੋਈ ਪਟਿਆਲਾ ਜੇਲ੍ਹ 'ਚ ਸੀ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਲੈ ਕੇ ਜਾ ਰਹੇ ਨੇ ਔਰ ਜਿਹੜੀ ਅਗਲੀ ਡੇਟ ਹੈ ਉਹ ਸ਼ਾਮ ਤੱਕ ਆ ਜਾਏਗੀ।
ਲੇਕਿਨ ਪਰਿਵਾਰ ਕਹਿ ਰਹੇ ਸਾਨੂੰ ਮਿਲਣ ਨੂੰ ਨਹੀਂ ਦਿੱਤਾ ਗਿਆ, ਪਰਿਵਾਰਾਂ ਨੂੰ ਵੀ ਨਹੀਂ ਮਿਲਣ ਦਿੱਤਾ ਗਿਆ।
ਬਿਲਕੁਲ, ਪਰਿਵਾਰਾਂ ਨੂੰ ਤੇ ਅ, ਉਸ ਚੀਜ਼ ਦੇ ਉੱਤੇ ਮੈਂ ਨਹੀਂ ਕਰਾਂਗਾ ਕਿਉਂਕਿ ਸਿਕਿਉਰਿਟੀ ਰੀਜ਼ਨਸ ਹੁੰਦੇ ਨੇ, ਕਈ ਹੋਰ ਗੱਲ ਹੁੰਦੀ ਹੈ। ਉਹ ਇੱਥੇ ਜਿਹੜਾ ਅ, ਮੁਲਾਕਾਤ ਵਾਸਤੇ ਨਹੀਂ, ਪੇਸ਼ੀ ਹੋਣ ਵਾਸਤੇ ਆਏ ਸੀਗੇ, ਤੋਂ ਇਸ ਗੱਲ ਕਰਕੇ ਪਰਿਵਾਰਾਂ ਨੂੰ ਜਿਹੜਾ ਉਹ ਹਾਈ ਸਿਕਿਉਰਿਟੀ ਦੇ ਕਰਕੇ ਈਵਨ ਵਕੀਲ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ ਜੀ।
ਫਰਦਰ ਹੁਣ ਬੇਲ ਦਾ ਕੀ ਰਹੇਗਾ ਜੀ, ਬੇਲ ਦਾ?
ਅਸੀਂ ਕੱਲ ਸਰਬਜੀਤ ਸਿੰਘ ਕਲਸੀ ਉਹਨਾਂ ਦੀ ਬੇਲ ਜਿਹੜੀ ਉਹ ਲਗਾਉਣ ਜਾ ਰਹੇ ਹਾਂ ਜੀ, ਔਰ ਉਹਨਾਂ ਦੇ ਸਾਥੀਆਂ ਦੀ ਬੇਲ ਜਿਹੜੀ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਉਹਦੇ ਤੇ ਵੀ ਅਗਲੇ ਹਫਤੇ ਸੁਣਵਾਈ ਹੈ ਜੀ।
ਕੀ ਟੋਟਲ ਕਿੰਨੇ ਜਣਿਆਂ ਨੂੰ ਪੇਸ਼ ਕੀਤਾ ਗਿਆ ਜਿਨ੍ਹਾਂ ਦੇ ਐਨਐਸਏ ਲੱਗੇ, ਉਹ ਟੋਟਲ ਕਿੰਨੇ ਨੇ?
ਹਾਂ, ਅਠੱਤੀ ਜਿਹੜੇ ਬੰਦੇ ਨੇ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ। ਜਿਹੜੀ ਐਨਐਸਏ ਲੱਗੀ, ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਐਨਐਸਏ ਦੇ ਵਿੱਚ ਅਕਿਊਜ਼ਡ ਸੀ, ਉਹਨਾਂ ਸਾਰਿਆਂ ਨੂੰ ਪੇਸ਼ ਅੱਜ ਕੀਤਾ ਗਿਆ ਜੀ।
ਵਕੀਲ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਵੱਜ ਗਈ ਕਿ ਕੋਰਟ ਤੋਂ ਪਹਿਲਾਂ ਜਾਣ ਦੀ, ਉਹਦੇ ਵਿੱਚ ਉਹ ਕਹਿ ਰਹੇ ਕਿ ਦਬਾਅ ਸਾਡੇ ਉੱਪਰ ਪਾਇਆ ਜਾ ਰਿਹਾ, ਪ੍ਰੈਸ਼ਰ ਪਾਇਆ ਜਾ ਰਿਹਾ, ਕੋਈ ਇਦਾਂ ਦਾ ਹੀ ਬਿਆਨ ਨਹੀਂ ਦਿੱਤਾ।
ਮੈਂ ਉਹ ਵੀਡੀਓ ਨਹੀਂ ਦੇਖੀ ਜੀ, ਤੇ ਅਗਰ ਵਾਇਰਲ ਹੋ ਰਹੀ ਹੈ, ਮੈਨੂੰ ਉਸ ਬਾਰੇ ਪਤਾ ਨਹੀਂ, ਮੈਂ ਦੇਖਣ ਤੋਂ ਬਾਅਦ ਹੀ ਕੋਈ ਗੱਲ ਕਰ ਸਕਦਾ ਜੀ।
ਉਸੇ 'ਚ ਹੀ ਉਹਨਾਂ ਨੇ ਕਿਹਾ ਸੀਗਾ ਕਿ ਸੌ ਦੇ ਕਰੀਬ ਵਾਈਟ ਪੇਪਰ ਤੇ ਸਾਡੇ ਕੋਲ ਸਾਈਨ ਹਜ਼ਾਰ
ਹਜ਼ਾਰ
ਹਜ਼ਾਰ ਪੇਪਰ।
ਮੈਂ ਉਹ ਵੀਡੀਓ ਦੇਖੀ ਨਹੀਂ ਜੀ।
ਪੁਲਿਸ ਵੱਲੋਂ ਕਿਤੇ ਕਰਾਈ ਗਈ ਹੈ?
ਕੀ ਲੱਗਦਾ ਇਸ ਤਰ੍ਹਾਂ ਸਾਈਨ ਕਰਵਾ ਸਕਦੀ ਹੈ ਪੁਲਿਸ ਜੀ? ਤੁਹਾਨੂੰ ਲੱਗਦਾ ਹੈ ਜੀ?
ਮੈਂ ਦੇਖੀ ਨਹੀਂ, ਨਾ ਹੀ ਮੈਂ ਸਟੇਟਮੈਂਟ ਸੁਣੀ ਹੈ, ਮੈਂ ਉਹਦੇ ਤੇ ਟੀਕਾ ਟਿੱਪਣੀ ਨਹੀਂ ਕਰਨਾ ਚਾਹਾਂਗਾ।
ਠੀਕ ਹੈ ਜੀ।